ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, smz news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ ਵੀਹ ਹੈਡਲਾਈਨ ਦੇ ਨਾਲ।
C M ਮਾਨ ਵੱਲੋਂ ਆਂਗਣਵਾੜੀ ਵਰਕਰਾਂ ਦੀ ਬਕਾਇਆ ਤਨਖਾਹ ਜਾਰੀ ਕਰਨ ਦੇ ਹੁਕਮ, ਤਿੰਨ ਦਸ਼ਮਲਵ ਨੌਂ ਕਰੋੜ ਰੁਪਏ ਕੀਤੇ ਜਾਰੀ। ਝੜਪ 'ਚ ਕਿਸਾਨ ਦੀ ਮੌਤ ਤੋਂ ਬਾਅਦ ਲੌਂਗੋਵਾਲ 'ਚ ਬੱਤੀ ਕਿਸਾਨ ਜਥੇਬੰਦੀਆਂ ਦੀ ਬੰਦ ਕਮਰਾ ਮੀਟਿੰਗ ਜਾਰੀ, ਲਿਆ ਜਾ ਸਕਦਾ ਹੈ ਵੱਡਾ ਫੈਸਲਾ। ਮੇਰਾ ਬਿੱਲ ਜੀਐਸਟੀ ਐਪ ਲਾਂਚ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਬੋਲੇ, ਬੰਦ ਹੋਵੇਗੀ ਟੈਕਸ ਦੀ ਚੋਰੀ। ਲੁਧਿਆਣਾ 'ਚ ਵੱਡਾ ਘੋਟਾਲਾ, ਗਰਭਵਤੀਆਂ ਦੇ ਬਾਰਾਂ ਦਸ਼ਮਲਵ ਦੋ ਇੱਕ ਲੱਖ ਡਕਾਰ ਗਏ ਈਐਸਆਈ ਮੁਲਾਜ਼ਮ। ਢਾਈ ਸਾਲ ਦੀ ਲੰਬੀ ਜਾਂਚ ਤੋਂ ਬਾਅਦ ਗਿਆਰਾਂ ਮੁਲਾਜ਼ਮਾਂ ਦੇ ਕੇਸ ਹੋਇਆ ਦਰਜ। ਅੰਮ੍ਰਿਤਸਰ 'ਚ ਬੇਖੌਫ ਲੁਟੇਰੇ, ਬਾਰਾਂ ਘੰਟਿਆਂ 'ਚ ਕੀਤੀਆਂ ਦੋ ਲੁੱਟਾਂ, ਸੁਨਿਆਰੇ ਨੂੰ ਲੁੱਟਿਆ, ਮਿਲਕ ਸ਼ਾਪ ਤੇ ਲੁੱਟ ਮਗਰੋਂ ਕੀਤਾ ਕਤਲ। Punjab 'ਚ ਨਸ਼ੇ ਦੀ ਭਰਮਾਰ, ਪਟਿਆਲਾ 'ਚ ਚਿੱਟੇ ਦਿਨ ਚਿੱਟੇ ਦਾ ਵਪਾਰ, ਡਿਜੀਟਲ ਤੱਕੜੀ ਨਾਲ ਕੰਧਾਂ ਤੇ ਰੱਖ ਵਿਕ ਰਿਹਾ ਨਸ਼ਾ। ਹਰਿਆਣਵੀ ਸਿੰਗਰ ਰਾਜੂ ਪੰਜਾਬੀ ਦਾ ਤੇਤੀ ਸਾਲਾਂ ਦੀ ਉਮਰ 'ਚ ਹੋਇਆ ਦੇਹਾਂਤ, ਕਈ ਦਿਨਾਂ ਤੋਂ ਸੀ ਹਸਪਤਾਲ 'ਚ ਭਰਤੀ। ਗਿੱਦੜਬਾਹਾ ਬਠਿੰਡਾ ਰੋਡ ਤੇ ਵੱਡੀ ਦੁਰਘਟਨਾ, ਤੇਜ਼ ਰਫ਼ਤਾਰ ਟੈਂਕਰ ਨੇ ਨਾਕੇ ਤੇ ਬੈਰੀਕੇਡਸ ਤੋੜ ਕੇ ਪੁਲਿਸ ਵਾਲਿਆਂ ਨੂੰ ਦਰੜਿਆ, ਘਟਨਾ ਸੀਸੀਟੀਵੀ 'ਚ ਹੋਈ ਕੈਦ। ਹਿਮਾਚਲ ਪ੍ਰਦੇਸ਼ 'ਚ ਇੱਕ ਵਾਰ ਫਿਰ ਤੋਂ ਭਾਰੀ ਮੀਂਹ ਦੀ ਚੇਤਾਵਨੀ, ਚੰਬਾ, ਕਾਂਗੜਾ, ਸ਼ਿਮਲਾ, ਬਿਲਾਸਪੁਰ, ਉਨਾ ਸਮੇਤ ਕਈ ਜ਼ਿਲ੍ਹਿਆਂ ਲਈ ਅਲਰਟ ਜਾਰੀ। ਮਾਨਸਾ 'ਚ ਆਰਐਸਜੀ ਦੇ ਨਾਂ ਤੇ ਸੰਸਥਾ ਬਣਾ ਕੇ ਤਿੰਨ ਸੌ ਪੰਜਾਹ ਕੁੜੀਆਂ ਨਾਲ ਮਾਰੀ ਠੱਗੀ, ਸਕੂਟਰੀ ਐਕਟਿਵਾ ਫ੍ਰੀ ਦੇਣ ਦਾ ਵਾਅਦਾ ਕਰਕੇ ਕੀਤੀ ਧੋਖਾਧੜੀ। ਚੰਦਰਯਾਨ ਤਿੰਨ ਮਿਸ਼ਨ ਤੇ ਵਿਵਾਦਿਤ ਟਿੱਪਣੀ ਕਰਕੇ ਫਸੇ ਅਦਾਕਾਰ ਪ੍ਰਕਾਸ਼ ਰਾਜ, ਹਿੰਦੂ ਸੰਗਠਨਾਂ ਨੇ ਪੁਲਿਸ ਕੋਲ ਦਰਜ ਕਰਵਾਈ ਸ਼ਿਕਾਇਤ। ਆਪਣੇ ਪਿਆਰ ਲਈ ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕਰਕੇ ਪੰਜਾਬੀ ਨੌਜਵਾਨ ਲਈ ਕੋਰੀਆ ਤੋਂ ਆਈ ਕੁੜੀ, ਯੂਪੀ 'ਚ ਸਿੱਖ ਰੀਤੀ ਰਿਵਾਜ਼ਾਂ ਨਾਲ ਕਰਵਾਇਆ ਵਿਆਹ। ਦਿੱਲੀ ਵਿੱਚ ਇਨਸਾਨੀਅਤ ਹੋਈ ਸ਼ਰਮਸਾਰ, ਸਰਕਾਰੀ ਅਫਸਰ ਦੀ ਕਰਤੂਤ, ਦੋਸਤ ਦੀ ਨਾਬਾਲਗ ਕੁੜੀ ਨਾਲ ਕੀਤਾ ਬਲਾਤਕਾਰ, ਪਤਨੀ ਤੇ ਪੁੱਤ ਨੇ ਵੀ ਦਿੱਤਾ ਸਾਥ। ਤਿਰੂਵਨੰਤਪੁਰਮ ਇਸਰੋ ਵਿੱਚ ਟੈਕਨੀਕਲ ਸਟਾਫ ਦੀ ਭਰਤੀ ਲਈ ਕੰਨ 'ਚ ਬਲੂਟੁੱਥ ਲਗਾ ਕੇ ਪੇਪਰ ਦੇ ਰਹੇ ਸਨ ਦੋ ਵਿਦਿਆਰਥੀ, ਪੁਲਿਸ ਨੇ ਕੀਤੇ ਗ੍ਰਿਫਤਾਰ। ਪੀਐਮ ਦੇ ਰਾਹ ਤੇ ਆਲ ਇੰਡੀਆ Congress ਕਮੇਟੀ ਦੇ ਰਾਸ਼ਟਰੀ ਪ੍ਰਧਾਨ ਖੜਗੇ, ਸਾਗਰ ਤੋਂ ਕਰਨਗੇ ਚੋਣ ਸ਼ੰਖ, ਬੁੰਦੇਲਖੰਡ ਲਈ ਬਣਾਈ ਵਿਸ਼ੇਸ਼ ਰਣਨੀਤੀ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਖਿਲਾਫ ਇੱਕ ਮਾਮਲਾ ਦਰਜ, ਦੇਸ਼ ਦੇ ਭੇਤ ਲੀਕ ਕਰਨ ਦਾ ਲੱਗਾ ਦੋਸ਼। Punjab 'ਚ ਵੱਡਾ ਪ੍ਰਸ਼ਾਸਨਿਕ ਫੇਰ ਬਦਲ, ਇੱਕ ਡੀਸੀ ਸਮੇਤ ਸੋਲਾਂ ਆਈਏਐਸ ਤੇ ਤੇਰਾਂ ਪੀਸੀਐਸ ਅਫਸਰ ਕੀਤੇ ਇਧਰੋਂ ਉਧਰ। Punjab ਸਰਕਾਰ ਵੱਲੋਂ ਫਸਲਾਂ ਦੇ ਨੁਕਸਾਨ ਦੀ ਰਾਹਤ ਲਈ ਵੱਡਾ ਕਦਮ, ਸੋਲਾਂ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਇੱਕ ਸੌ ਛਿਆਸੀ ਕਰੋੜ ਰੁਪਏ ਕੀਤੇ ਜਾਰੀ। ਏਸ਼ੀਆ ਕੱਪ ਦੋ ਹਜ਼ਾਰ ਤੇਈ ਲਈ ਟੀਮ ਇੰਡੀਆ ਦਾ ਹੋਇਆ ਐਲਾਨ, ਸਤਾਰਾਂ ਖਿਡਾਰੀਆਂ ਨੂੰ ਟੀਮ 'ਚ ਮਿਲੀ ਐਂਟਰੀ। ਬ੍ਰਿਟੇਨ 'ਚ ਕਬੱਡੀ ਮੈਚ ਦੌਰਾਨ ਚਲੀਆਂ ਗੋਲੀਆਂ, ਤਿੰਨ ਲੋਕ ਜ਼ਖਮੀ, ਇੱਕ ਦੀ ਹਾਲਤ ਗੰਭੀਰ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ smz news.